ਸਾਰੇ ਕਿਵੇਂ ਜੀ? ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ Golden punjab ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਪੈਸ਼ਲ ਜੀ ਰੈਸਪੀ ਜਿਹੜੀ ਬਣਦੀ ਹੈ ਪੰਜ ਮਿੰਟਾਂ 'ਚ। ਮੈਗੀ ਵਾਂਗੂ ਜਿੰਨੀ ਛੇਤੀ ਮੈਗੀ ਬਣਦੀ ਹੈ ਉਨੀ ਛੇਤੀ ਇਹ ਰੈਸਪੀ ਬਣਦੀ ਹੈ, ਬਟ ਇਹਦਾ ਜਿਹੜਾ ਟੇਸਟ ਉਹ ਡਿਫਰੈਂਟ ਆ ਤੇ ਤੁਸੀਂ ਆਪਦੇ ਹਿਸਾਬ ਨਾਲ ਇਹਦਾ ਟੇਸਟ ਚੇਂਜ ਕਰ ਸਕਦੇ ਹੋ। ਇਹ ਹੈ ਜੀ ਪੋਹਾ। ਕੁਛ ਨਹੀਂ, ਤੁਸੀਂ ਦੁਕਾਨ ਤੇ ਆ ਕੇ ਕਹਿਣਾ ਪੋਹਾ ਪੋਹਾ ਦੇ ਦਿਓ ਜੀ, ਚਾਲੀ ਕੁ ਦਾ ਪੈਕਟ ਆ ਜੀ, ਐਂ ਸਮਝ ਲਓ ਤੁਹਾਡੇ ਪੰਜ ਛੇ ਦਿਨ ਕਢਾ ਦੂਗਾ। ਦੋ ਤਿੰਨ ਜਣਿਆਂ ਵਾਸਤੇ ਵਧੀਆ ਚੀਜ਼ ਹੈ ਇਹ, ਨਾਲੇ ਹਲਕਾ ਬਣਦਾ, ਨਾਲੇ ਬਹੁਤ ਜ਼ਿਆਦਾ ਸਵਾਦ ਬਣਦਾ। ਟੇਸਟ ਵੀ ਡਿਫਰੈਂਟ ਆ ਪਰ ਬਣਦਾ ਕਰਾਰਾ। ਜਿੰਨਾ ਤੁਸੀਂ ਕਰਾਰਾ ਜਾਂ ਤਿੱਖਾ ਖਾਣਾ ਚਾਹੁੰਦੇ ਹੋ ਓਨਾ ਤੁਸੀਂ ਇਹਨੂੰ ਕਰ ਸਕਦੇ ਹੋ। ਇਹ 'ਚ ਆਪਾਂ ਪਾਵਾਂਗੇ, ਆਹ ਦੇਖ ਲਓ ਜੀ, ਗੰਢੇ ਤੇ ਆਲੂ, ਟਮਾਟਰ। ਆਹ ਆਪਣਾ ਪੋਹਾ ਗਾ। ਪੋਹੇ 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 ਨੂੰ ਪਹਿਲਾਂ ਬਣਾਉਣ ਤੋਂ ਪਹਿਲਾਂ ਨਾ ਜੀ ਇਹਨੂੰ ਥੋੜ੍ਹੇ ਜਿਹਾ ਨਾ ਉਹ ਕਰ ਲਓ ਜੀ, ਪਾਣੀ 'ਚ ਭਿਉਂ ਕੇ ਰੱਖ ਲਓ। ਭਿਉਣ ਤੋਂ ਬਾਅਦ ਨਾ ਜਿਵੇਂ ਐਂ ਗਿੱਲ ਹੋ ਜਾਂਦਾ, ਗਿੱਲਾ ਜਿਹਾ ਹੋ ਜਾਂਦਾ, ਜਿਹਦੇ ਕਰਕੇ ਵੀਰੇ ਜਿਹੜਾ ਬਣਦਾ ਸਟੀਮ ਨਾਲ ਹੀ ਬਣ ਜਾਂਦਾ ਹੈ ਤੇ ਬਣਦਾ ਬਹੁਤ ਜਲਦੀ ਹੈ। ਪੰਜ ਮਿੰਟ ਦਾ ਪ੍ਰੋਸੈਸ ਹੀ ਹੈ ਸਾਰਾ ਜੀ। ਕਰਨਾ ਕੀ, ਪਹਿਲਾਂ ਆਹ ਸਮਾਨ ਜਿਹੜਾ ਭੁੰਨਣਾ ਗਾ, ਫਿਰ ਆਹ ਪਾ ਕੇ ਦੂਆ ਗੱਲ ਕੜਛੀ ਫੇਰਨੀ ਹੈ ਤੇ ਤਿਆਰ। ਤੇ ਬਸ ਕਰਨਾ ਕਿ ਦੋ ਮਿੰਟ ਤੇ ਸਟੀਮ ਲਵਾ ਦਿਓ ਤੇ ਇਹ ਚੀਜ਼ ਤਿਆਰ ਆ। ਤੁਹਾਨੂੰ ਬਣ ਕੇ ਜਦੋਂ ਬਣ ਕੇ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹ ਆਪਣਾ ਕੁੱਕਰ ਸਾਹਿਬ ਤਿਆਰ ਕਰ ਰਿਹਾ, ਸਪੈਸ਼ਲ ਕੁੱਕ ਸੱਦਿਆ ਆਪਾਂ, ਉਹ ਬਣਾਊਗਾ। ਲਓ ਜੀ ਧਰੋ, ਆਹ ਆਪਾਂ ਧਰ ਲਈ। ਇਹਨੂੰ ਕੜਛੀ ਕਹਿੰਦੇ ਛੋਟੀ ਹੈ ਨਾ, ਕੀ ਕਹਿੰਦੇ? ਹੂੰ ਆਹ ਆਪਾਂ ਧਰ ਲਿਆ ਫਰਾਈ ਪੈਨ। ਗੈਸ ਰੁੱਸ ਗਿਆ, ਮੰਨ ਗਿਆ ਮੰਨ ਗਿਆ। ਹੁਣ ਆਪਾਂ ਤੁਹਾਨੂੰ ਦੱਸਾਂਗੇ ਹੌਲੀ ਹੌਲੀ ਪ੍ਰੋਸੈਸ, ਬਹੁਤ ਛੇਤੀ ਬਣੂਗਾ ਜੀ। ਆਹ ਦੇਖੋ, ਆਹ ਆਪਾਂ ਹੁਣ ਪਾਉਣ ਲੱਗਿਆ ਸਰ੍ਹੋਂ ਦਾ ਤੇਲ ਜੀ। ਬਸ ਆਪਾਂ ਇੰਨਾ ਕੁ ਤੇਲ ਪਾਉਣਾ ਜਿਹਦੇ ਨਾਲ ਜਿਹੜੇ ਆਪਣੇ ਗੰਢੇ ਗੁੰਡੇ ਆ ਉਹ ਥੋੜ੍ਹੇ ਜਿਹੇ ਗਿੱਲੇ ਹੋ ਜਾਣ ਫਰਾਈ ਹੋਣ ਵਾਸਤੇ। ਆਹ ਦੇਖੋ ਜੀ, ਪਾਣੀ ਗਿਆ ਸੁੱਕ, ਚਲੋ ਵੀ ਆਉਣ ਦੇ। ਤੇਲ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਕਿ ਆਪਣੇ ਜਿਹੜੇ ਗੰਢੇ ਬਸ ਗਿੱਲੇ ਜਿਹੇ ਹੋਣ, ਬਾਹਲਾ ਨਹੀਂ, ਬਾਹਲੀ ਠੋਕਤਾ, ਨਜਾਇਜ਼ ਹੀ ਠੋਕਤਾ। ਇਹ ਆਪਣਾ ਕੁੱਕ ਸਾਹਿਬ ਆ ਜੀ, ਉਹਨਾਂ ਨੇ ਤੇਲ ਵੱਧ ਪਾਤਾ। ਵੈਸੇ ਮੈਂ ਤਾਂ ਜਮਾਂ ਇੱਕ ਚਮਚੇ ਨਾਲ ਥੋੜ੍ਹਾ ਜਿਹਾ ਤੇਲ ਨਾਲ ਹੀ ਤੜਕਾ ਲਾਉਣਾ, ਮੈਂ ਬੜਾ ਤੇਲ ਨਹੀਂ ਪਾਉਂਦਾ, ਮੈਂ ਜਮਾਂ ਸਿੰਪਲ ਜਿਹੀ ਬਣਾ ਕੇ ਖਾਂਦਾ ਆਪਦੇ ਲਈ। ਆਪਣੇ ਕਹਿੰਦੇ ਜਮਾਂ ਸਿੰਪਲ ਜਿਹਾ, ਉਵੇਂ ਜਿਹਾ ਮੈਂ ਤਾਂ ਆਪਦੀ ਆਪਦੀ ਚੀਜ਼ ਤਾਂ ਮੈਂ ਜਮਾਂ ਸਿੰਪਲ ਜਿਹੀ ਬਣਾਉਣਾ। ਤੇਲ ਮੈਂ ਇੰਨਾ ਪਾਉਂਦਾ ਨਹੀਂ, ਮੈਂ ਤਾਂ ਇੱਕ ਚਮਚਾ ਪਾ ਕੇ ਬਸ ਉਹਨੂੰ ਫਰਾਈ ਕਰ ਦਿੰਦਾ ਉਹਨੂੰ। ਮੇਰਾ ਟੇਸਟ ਖਾਣ ਦਾ ਥੋੜ੍ਹਾ ਜਿਹਾ ਡਿਫਰੈਂਟ ਆ। ਆਹ ਹੁਣ ਆਪਣੇ ਗਏ ਗੰਢੇ ਤੇ ਆਲੂ। ਪਹਿਲਾਂ ਜੀ ਰਾਈ ਪਾਉਣਾ ਭੁੱਲ ਗਏ ਸੀ ਆਪਾਂ, ਪਹਿਲਾਂ ਥੋੜ੍ਹੀ ਜਿਹੀ ਪਾਉਣੀ ਰਾਈ। ਵੈਸੇ ਮੈਂ ਤਾਂ ਪਾਈ ਨਹੀਂ ਕਿਉਂਕਿ ਮੈਂ ਤੁਹਾਨੂੰ ਦੱਸੀ ਜਾਂਦਾ ਜੀ, ਆਪਣਾ ਕੁੱਕ ਸਾਹਿਬ ਬਣਾ ਰਿਹਾ, ਆਪਣਾ ਕਦੇ ਰਾਈ ਪਾਈ ਨਹੀਂ, ਮੈਂ ਕਦੇ ਰਾਈ ਰੂਈ ਨਹੀਂ ਪਾਈ। ਮੈਂ ਸਿੰਪਲ ਗੰਢੇ ਦਾ ਇਕੱਲਾ ਤੜਕਾ ਲਾਉਣਾ, ਨਾ ਕੋਈ ਮੈਂ ਟਮਾਟਰ ਪਾਉਣਾ ਲੈਣ ਦੇਣਾ। ਆਹ ਦੇਖੋ ਜੀ, ਕੁੱਕ ਸਾਹਿਬ ਨੇ ਪਹਿਲਾਂ ਰਾਈ ਪਾਈ ਆ। ਮੈਂ ਤਾਂ ਇਸ ਨਾ ਜਿਵੇਂ ਮੈਂ ਬਣਾਉਣਾ ਜੀ ਉਵੇਂ ਹੀ ਬਣਾਊਗਾ ਜੀ। ਦੇਖੋ ਹੁਣ ਤੜਕਾ ਲੱਗੂਗਾ ਸਪੈਸ਼ਲ। ਲਓ ਜੀ, ਆਪਣਾ ਜਿਹੜਾ ਆਹ ਤੁਹਾਨੂੰ ਪਤਾ ਹੀ ਫਰਾਈ ਹੋ ਚੁੱਕਿਆ ਜੀ। ਆਪਾਂ ਥੋੜ੍ਹਾ ਇੱਕ ਆਲੂ ਕੱਚਾ ਜਿਹਾ ਰੱਖਿਆ ਥੋੜ੍ਹਾ ਜਿਹਾ ਬਾਹਲਾ, ਬਾਕੀ ਜਿਹੜਾ ਸਟੀਮ ਆ ਆਪਣੇ ਪੋਹੇ 'ਚ ਪਾਣੀ ਦੀ ਸਟੀਮ ਨਾਲ ਹੀ ਬਣ ਜੂ ਬਾਕੀ ਦਾ ਆਲੂ। ਆ ਗਿਆ ਆਪਣਾ ਧਨੀਆ ਪਾਊਡਰ, ਇਹਨੂੰ ਗਰਮ ਮਸਾਲਾ ਵੀ ਕਹਿੰਦੇ, ਆਪਾਂ ਧਨੀਆ ਪਾਊਡਰ ਕਹਿੰਦੇ ਆ। ਹੁਣ ਗਿਆ ਹਲਦੀ, ਆ ਦੇਖੋ ਪਈ ਹਲਦੀ।
ਨਾਰਮਲ ਜਿਹਾ ਆਪਾਂ ਨਾਰਮਲ ਜਿਹਾ ਰੱਖਾਂਗੇ, ਬਾਹਲਾ ਤਿੱਖਾ ਨਹੀਂ ਰੱਖਦੇ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਜੀ ਤੇ ਬਾਹਲਾ ਕੋਈ ਤਿੱਖਾ ਖਾਣ ਦਾ ਕੋਈ ਫਾਇਦਾ ਹੈ ਨਹੀਂ ਗਾ ਜੀ। ਬਟ ਆਪਾਂ ਕਰਾਰਾ ਥੋੜ੍ਹਾ ਰੱਖਾਂਗੇ, ਤਿੱਖਾ ਨਹੀਂ, ਕਰਾਰਾ। ਆਹ ਗਿਆ ਜੀ ਨੂਣ। ਬਾਕੀ ਆਪਣਾ ਨੂਣ ਘੱਟ ਲੱਗੇ ਆਪਾਂ ਕਾਲਾ ਨਮਕ ਪਾ ਸਕਦੇ ਬਾਅਦ ਚ, ਉਹਦੇ ਨਾਲ ਫਲੇਵਰ ਨਾ ਚੇਂਜ ਹੋ ਜਾਂਦਾ, ਟੇਸਟ ਬਹੁਤ ਘੈਂਟ ਬਣਦਾ ਕਾਲੇ ਨੂਣ ਨਾਲ ਬਾਅਦ ਚ। ਉਹ ਦੇਖੋ ਜੀ, ਹੁਣ ਆਪਾਂ ਆਪਣਾ ਨੱਕ ਕਰਦੇ ਹਾਂ ਬੰਦ ਜੀ, ਕਿਉਂਕਿ ਬਸ ਹਲਦੀ ਹੈ ਜੀ ਤੇ ਬਹੁਤ ਮਸਾਲਾ ਨੱਕ ਨੂੰ ਚੜੂਗਾ। ਆ ਗਿਆ ਟਮਾਟਰ। ਆਹ ਲਓ ਜੀ, ਟਮਾਟਰ ਆਪਣੇ ਪੈ ਗਏ ਸੀਗੇ ਜੀ। ਆਪਾਂ ਟਮਾਟਰ ਬਾਅਦ ਚ ਤਾਂ ਪਾਇਆ ਜਿਹਦੇ ਨਾਲ ਜਿਹੜਾ ਟੇਸਟ ਆ ਉਹ ਡਿਫਰੈਂਟ ਜਿਹਾ ਹੋ ਜਾਂਦਾ। ਜੇ ਆਪਾਂ ਪਹਿਲਾਂ ਭੁੰਨ ਦਈਏ ਫਿਰ ਟਮਾਟਰਾਂ ਦਾ ਫਲੇਵਰ ਜਿਹਾ ਆਉਂਦਾ ਨਹੀਂ। ਲਓ ਜੀ, ਨਾਸਾਂ ਨੂੰ ਚੜ੍ਹੀ ਜਾਂਦਾ ਪੂਰਾ ਮਸਾਲਾ। ਆਪਾਂ ਮੈਂ ਗਲਤੀ ਬੋਲ ਗਿਆ, ਨਾਸਾਂ ਕਹਿੰਦਾ ਨੱਕ ਕਹਿਣਾ ਸੀ। ਚਲੋ ਕੋਈ ਨਾ, ਪਿਓਰ ਪੰਜਾਬੀ ਚੱਲਣ ਤੇ ਪਿੰਡ ਵਾਲੀ ਭਾਸ਼ਾ। ਆਹ ਦੇਖੋ ਜੀ, ਆਹ ਲਓ ਜੀ, ਆਪਣਾ ਮਸਾਲਾ ਸਾਰਾ ਤਿਆਰ ਹੋ ਚੁੱਕਿਆ ਜੀ। ਆਪਾਂ ਵਿੱਚ ਪਾਇਆ ਪੋਹਾ ਜੀ। ਕੋਈ ਬਹੁਤ ਮਿੰਟੋ ਮਿੰਟ ਹੀ ਤਿਆਰ ਹੋ ਜਾਊਗਾ ਜੀ, ਐਂ ਤਾਂ ਅਗਲੇ ਸਟੀਮ ਦੀ ਲੋੜ ਹੀ ਹੈ ਜੀ। ਜਿਹੜਾ ਮੇਨ ਆਪਣਾ ਜਿਹੜਾ ਮਸਾਲਾ ਹੁੰਦਾ ਜੀ, ਇਹ ਗੰਢੇ ਹੋਏ, ਗੰਢੇ, ਆਲੂ, ਟਮਾਟਰ, ਇਹੀ ਮੇਨ ਭੁੰਨਣੇ ਹੁੰਦੇ ਜੀ। ਬਾਕੀ ਪੋਹਾ ਦਾ ਬਸ ਸਿੱਟਣ ਸਾਰ ਹੀ ਤਿਆਰ ਹੋ ਜਾਂਦਾ। ਬਸ ਉਹਨੂੰ ਥੋੜ੍ਹਾ ਜਿਹਾ ਉਹ ਕਰਨਾ ਹੁੰਦਾ, ਵਿੱਚ ਮਿਕਸ ਕਰਨਾ ਹੁੰਦਾ ਕਿ ਜਿਹਦੇ ਕਰਕੇ ਨਾ ਵੀ ਆਪਣਾ ਜਿਹੜਾ ਮਸਾਲਾ ਗਾ, ਜਿਹੜਾ ਲੂਣ ਮਿਰਚ ਉਹ 'ਚ ਰਲ ਜੇ। ਤੇ ਸਵਾਦ ਬਹੁਤ ਘੈਂਟ ਚੀਜ਼ ਹੁੰਦਾ ਉਹਦਾ, ਸਵਾਦ ਬਹੁਤ ਜ਼ਿਆਦਾ ਆਉਂਦਾ। ਬਹੁਤ ਵਧੀਆ ਚੀਜ਼ ਆ, ਹਲਕਾ ਫੁਲਕਾ ਭੋਜਨ ਹੈ ਖਾਣ ਪੀਣ 'ਚ। ਬਸ ਹੁਣ ਆਪਾਂ ਨੂੰ ਪਹਿਲਾਂ ਮਿਕਸਅਪ ਹੀ ਕਰਨਾ ਤੇ ਜਿਹੜਾ ਜਿੰਨਾ ਵੀ ਸਾਰਾ ਜਿਹੜਾ ਫਲੇਵਰ ਆ ਮਸਾਲੇ ਦਾ ਉਹ ਪੋਹਾ ਲੈ ਜੇ, ਕਿਉਂਕਿ ਐਂ ਸਮਝ ਲਓ ਕਿ ਉਹੀ ਹੁੰਦਾ ਇੱਕ ਤਰ੍ਹਾਂ ਆਪਣੀ ਕਹਿੰਦੇ ਜੀ ਚੌਲ ਹੁੰਦੇ ਆ ਕਿ ਫਲੇਵਰ ਲੈਂਦੇ ਆ ਮਸਾਲੇ 'ਚੋਂ। ਜਿੰਨਾ ਤੁਸੀਂ ਜਿਹੜਾ ਮਸਾਲਾ ਤੁਸੀਂ ਪਾਓਗੇ ਉਹੀ ਸੇਮ ਫਲੇਵਰ ਲੈ ਜਾਣਗੇ ਤੇ ਸਵਾਦ ਬਹੁਤ ਜ਼ਿਆਦਾ ਬਣਦੇ ਤੇ ਬਹੁਤ ਜ਼ਿਆਦਾ ਹਲਕੇ ਬਣਦੇ ਆ। ਆਹ ਦੇਖੋ, ਬਸ ਇਹ ਆਪਣੇ ਤਿਆਰ ਹੋ ਚੁੱਕਿਆ। ਹੁਣ ਕਰਨਾ ਕੀ ਜੀ, ਬਸ ਹੁਣ ਆਪਾਂ ਨੂੰ ਢੱਕ ਦਾਂਗੇ ਦੋ ਤਿੰਨ ਮਿੰਟ ਵਾਸਤੇ, ਸਟੀਮ ਹੋ ਜੇ। ਸਟੀਮ ਨਾਲ ਪਿਓ ਆਪਾਂ ਜਮਾ ਬਣ ਹੀ ਜਾਣਗੇ ਸਟੀਮ ਨਾਲ। ਹੁਣ ਆਪਾਂ ਥੋੜ੍ਹਾ ਜਿਹਾ ਆਪਣਾ ਗੈਸ ਆਪਾਂ ਨੂੰ ਮੀਡੀਅਮ ਤੇ ਕਰਤਾ, ਉਦੋਂ ਹੁਣ ਢੱਕਾਂਗੇ ਇਹਨੂੰ ਤੇ ਸਟੀਮ ਤਿਆਰ ਹੋ ਚੁੱਕੀ। ਇਹ ਆਪਣਾ ਪੋਹਾ ਸੀਗਾ ਜੀ। ਜੇ ਤੁਹਾਨੂੰ ਆਪਣੀ ਜਿਹੜੀ ਨਵੀਂ ਰੈਸਪੀ ਤੁਹਾਨੂੰ ਘੈਂਟ ਲੱਗੀ ਹੈ ਤਾਂ ਪਲੀਜ਼ ਆਪਣੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਚੜ੍ਹ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਨਾ ਜ਼ਰੂਰ ਜਮਾਂ ਨਾ ਭੁੱਲਿਆ ਕਰੋ, ਸ਼ੇਅਰ ਤਾਂ ਜ਼ਿਆਦਾ ਤੋਂ ਜ਼ਿਆਦਾ ਕਰਿਆ ਕਰੋ। ਫਿਰ ਆਪਾਂ ਨਵੀਂ ਤੋਂ ਨਵੀਆਂ ਰੈਸਪੀ ਦੱਸਿਆ ਕਰਾਂਗੇ। ਐਵੇਂ ਤਾਂ ਕੱਲ੍ਹ ਜਾਂ ਪਰਸੋਂ ਨੂੰ ਐ ਵੀ ਦੱਸਾਂਗੇ ਆਪਣੇ ਘਰੇ ਮੈਕਰੋਨੀ ਜਾਂ ਪਾਸਤਾ ਕਿਵੇਂ ਬਣਾ ਸਕਦੇ ਆਪਾਂ। ਵੈਸੇ ਮੈਕਰੋਨੀ ਤੇ ਪਾਸਤਾ ਸੇਮ ਹੀ ਬਣਦੇ ਆ, ਸੇਮ ਪ੍ਰੋਸੈਸ ਹੀ ਦੋਨਾਂ ਦਾ। ਤੁਹਾਨੂੰ ਦੱਸਾਂਗੇ ਜੀ ਕਰੀਮੀ ਪਾਸਤਾ ਕਿਵੇਂ ਬਣਦਾ। ਸਭ ਤੋਂ ਜ਼ਿਆਦਾ ਆਪਾਂ ਕਰੀਮੀ ਪਾਸਤਾ ਹੀ ਪਸੰਦ ਕਰਦੇ ਹਾਂ, ਵਾਈਟ ਸੌਸ ਜਿਹਨੂੰ ਆਪਾਂ ਵਾਈਟ ਸੌਸ ਪਾਸਤਾ ਵੀ ਕਹਿੰਦੇ ਨੇ। ਤੁਹਾਨੂੰ ਦੱਸਾਂਗੇ ਕਿਵੇਂ ਬਣਦਾ ਘਰੇ ਬਣਾਉਣਾ ਬੈਟਰ ਰੈਸਟੋਰੈਂਟਾਂ ਨਾਲੋਂ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੌਖੇ ਤਰੀਕੇ ਨਾਲ ਦੱਸਾਂਗੇ ਇਹਨੂੰ ਬਣਾਉਣਾ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਐਂਡ ਜੀ ਤੇ ਆਪ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆ ਦੇਖੋ।